ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ। ਅੱਜ ਮੂਸੇਵਾਲਾ ਹੋਰਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ, ਉਹ ਤੁਹਾਨੂੰ ਪਤਾ ਲੱਗਿਆ ਹੋਣਾ, ਲੱਗਿਆ ਪਤਾ?
ਮੈਨੂੰ ਬਹੁਤ ਬਹੁਤ ਮੁਬਾਰਕਾਂ ਜੀ ਉਸ ਪਰਿਵਾਰ ਨੂੰ। ਇਹ ਜ਼ਰੂਰਤ ਸੀਗੀ, ਕਹਿੰਦੇ ਕਹਿੰਦੇ ਬੱਚਿਆਂ ਦੇ ਨਾਲ ਹੀ ਸੰਸਾਰ ਵਸਦਾ, ਜੱਗ ਦੇ ਵਿੱਚ ਸੀਰ ਰਹਿੰਦਾ ਔਰ ਬਹੁਤ ਬਹੁਤ ਮੁਬਾਰਕਾਂ ਮੂਸਾ ਪਰਿਵਾਰ ਨੂੰ।
ਤਾਂ ਬਿਲਕੁਲ ਕਰਮਜੀਤ ਸਿੰਘ ਅਨਮੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਪਹਿਲਾ ਇੱਕ ਤਰ੍ਹਾਂ ਦਾ ਰੋਡ ਸ਼ੋਅ ਕੱਢ ਰਹੇ ਨੇ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਬੈਸਟ ਵਿਸ਼ੇਸ ਨੇ।